ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਦੇ ਵੱਲੋਂ ਅੱਜ ਬੋਹਾ ਦੇ ਵਿੱਚ ਇੱਕ ਅਹਿਮ ਮੀਟਿੰਗ ਕਰਾਈ ਗਈ, ਜਿਹਦੇ ਵਿੱਚ ਰਜਿੰਦਰ ਵਰਮਾ ਜੀ ਅ, ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ, ਜਿਨ੍ਹਾਂ ਨੇ ਸਾਨੂੰ ਅ, ਬਹੁਤ ਸਾਰੀਆਂ ਜਿਹੜੀਆਂ ਲੋੜਵੰਦ ਵਿਅਕਤੀਆਂ ਵਾਸਤੇ ਸਕੀਮਾਂ ਹੁੰਦੀਆਂ ਨੇ, ਉਹਨਾਂ ਬਾਰੇ ਸਾਨੂੰ ਚਾਨਣਾ ਪਾਇਆ ਤੇ ਅ, ਇੱਕ ਸਾਨੂੰ ਅ, ਦੱਸਿਆ ਵੀ ਗਿਆ ਕਿ ਸਮਾਜ ਦੇ ਵਿੱਚ ਅ, ਕਿੱਦਾਂ ਕਿਸ ਤਰ੍ਹਾਂ ਕੰਮ ਕਰਨਾ, ਤੁਸੀਂ ਅੱਗੇ ਜਾ ਕੇ ਲੋੜਵੰਦ ਦੀ ਕਿਸ ਤਰ੍ਹਾਂ ਬਾਂਹ ਫੜਨੀ ਆ ਤੇ ਵੱਖ-ਵੱਖ ਸਕੀਮਾਂ ਦੇ ਫਾਰਮ ਆ ਜਿਹੜੇ ਭਰਨੇ ਨੇ, ਉਹ ਕਿਸ ਤਰ੍ਹਾਂ ਭਰਨੇ ਨੇ। ਸਾਨੂੰ ਇਸ ਮੀਟਿੰਗ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅਸੀਂ ਰਜਿੰਦਰ ਵਰਮਾ ਜੀ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਦੀ ਬੋਹਾ ਗੁਰਜੰਟ ਸਿੰਘ ਜੀ ਦੀ ਅਗਵਾਈ ਹੇਠ ਮੀਟਿੰਗ ਹੋਈ, ਜਿਸ ਦੇ ਵਿੱਚ ਐਸੋਸੀਏਸ਼ਨ ਦੇ ਕੰਮਾਂ ਬਾਰੇ ਦੱਸਿਆ ਗਿਆ ਅਤੇ ਵੱਖ-ਵੱਖ ਵਿਭਾਗਾਂ ਦੀਆਂ ਜਿੰਨੀਆਂ ਵੀ ਸਕੀਮਾਂ ਨੇ, ਉਹਨਾਂ ਨੂੰ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਉਣ ਦਾ ਪ੍ਰਣ ਲਿਆ। ਐਸੋਸੀਏਸ਼ਨ ਦਾ ਜਿਹੜਾ ਮੁੱਖ ਕੰਮ ਆ, ਲੋੜਵੰਦ ਪਰਿਵਾਰ, ਖਾਸ ਤੌਰ ਤੇ ਸਾਡੇ ਝੁੱਗੀ ਝੋਪੜੀਆਂ ਵਾਲੇ ਪਰਿਵਾਰ, ਉਹਨਾਂ ਤੱਕ ਜਿੰਨੀਆਂ ਵੀ ਸਕੀਮਾਂ ਨੇ ਉਹ ਪਹੁੰਚਾਉਣੀਆਂ। ਬੜੀ ਖੁਸ਼ੀ ਹੋਈ ਕਿ ਅੱਜ ਮੀਟਿੰਗ ਦੇ ਵਿੱਚ ਬੋਹਾ ਸ਼ਹਿਰ ਦੇ ਨਾਲ ਨਾਲ ਨੇੜੇ ਦੇ ਕਸਬਿਆਂ ਦੇ ਵਿੱਚੋਂ ਮੋਹਤਬਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਸਾਰਿਆਂ ਦਾ ਸਾਡੀ ਐਸੋਸੀਏਸ਼ਨ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਸਾਡੇ ਏਰੀਏ ਕੀ ਲਗਭਗ ਮਾਨਸਾ ਜ਼ਿਲ੍ਹੇ ਸਾਰੀ ਚ ਕਹਿ ਸਕਦਾ, ਸਾਡੀ ਐਸੋਸੀਏਸ਼ਨ ਦੇ ਲਗਭਗ ਚੌਂਤੀ ਪੈਂਤੀ ਮੈਂਬਰ ਬਣ ਚੁੱਕੇ ਆ। ਵੈਸੇ ਮੈਂ ਜੋ ਛੇਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ, ਉਸ ਤੋਂ ਉਸ ਟਾਈਮ ਤੋਂ ਲੈ ਕੇ ਸ਼੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਬਣਾਇਆ ਹੋਇਆ ਸੀ ਸਾਡੇ ਤੇ ਉਨਾਨਵੇਂ ਨੱਬੇ ਦੀ ਗੱਲ ਆ, ਬੁਢਲਾਡੇ ਲਗਭਗ ਤੇਰਾਂ ਚੌਦਾਂ ਟੂਰਨਾਮੈਂਟ ਹਾਕੀ ਦੇ ਅਸੀਂ ਪੂਰੇ ਟੌਪ ਦੇ ਕਰਾਏ, ਜਿਨ੍ਹਾਂ ਦਾ ਪੂਰੇ ਪੰਜਾਬ ਦੇ ਵਿੱਚ ਨਾਮ ਹੁੰਦਾ ਸੀ। ਤੇ ਜਿਹੜਾ ਸਾਡਾ ਪ੍ਰਧਾਨ ਹੁੰਦਾ ਸੀ, ਉਹ ਸੱਤਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ, ਮੈਂ ਜੇ ਸੈਕਟਰੀ ਕੰਮ ਕਰਦਾ ਸੀ, ਉਹ ਛੇਵੀਂ 'ਚ। ਕਹਿਣ ਦਾ ਭਾਵ ਐਸਐਚਓ ਤੋਂ ਲੈ ਕੇ ਡੀਆਈਜੀ ਤੱਕ ਬਖਸ਼ੀ ਸਾਹਿਬ ਸੀ। ਸਾਡੇ ਟੂਰਨਾਮੈਂਟ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸਾਡੇ ਕੋਲ ਪਹੁੰਚਦੇ ਰਹੇ।